ਸਵਾਗਤ ਹੈ ਜੀ HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ ਹਾਂ chetankashyap। ਤਾਂ ਬੀਤੇ ਕੱਲ ਪੰਜਾਬ ਦੀ aam adami party ਦੀ ਸਰਕਾਰ ਵੱਲੋਂ ਪੰਜਾਬ vidhan sabha ਦੇ ਵਿੱਚ ਪੰਜਾਬ ਦੇ ਵਿੱਚ ਵਾਪਰਦੀਆਂ beadbi ਦੀਆਂ ਘਟਨਾਵਾਂ ਨੂੰ ਰੋਕਣ ਦੇ ਲਈ dharmik ਗ੍ਰੰਥਾਂ ਦੀ beadbi ਦੇ ਵਿਰੁੱਧ ਇੱਕ bill ਲਿਆਂਦਾ ਗਿਆ ਹੈ ਤੇ ਜਿਸ bill ਤੇ ਅੱਜ ਚਰਚਾ ਵੀ vidhan sabha ਦੇ ਵਿੱਚ ਚੱਲ ਰਹੀ ਹੈ। ਤਾਂ ਕੀ ਤਜਵੀਜ਼ ਹੈ ਜਿਹੜੀ ਉਹ ਪੰਜਾਬ ਸਰਕਾਰ ਵੱਲੋਂ ਲਿਆਂਦੀ ਗਈ ਹੈ, ਉਸ ਬਾਬਤ ਤੁਹਾਨੂੰ ਅਸੀਂ ਵਿਸਥਾਰਪੂਰਵਕ ਜਾਣਕਾਰੀ ਦਿਆਂਗੇ। ਤਾਂ ਬੀਤੇ ਕੱਲ ਪੰਜਾਬ ਦੇ ਮੁੱਖ ਮੰਤਰੀ ਸਰਦਾਰ bhagwant maan ਵੱਲੋਂ ਇਹ ਬੇਅਦਬੀਆਂ ਦੇ ਵਿਰੁੱਧ ਜੋ bill ਲਿਆਂਦਾ ਗਿਆ, ਤਾਂ ਉਸ ਮੁਤਾਬਿਕ ਸਭ ਤੋਂ ਪਹਿਲਾਂ ਇਸ bill ਦੇ ਵਿੱਚ ਉਹ ਸਾਰੇ ਧਰਮਾਂ ਦੇ ਜਿਹੜੇ granth ਸਾਹਿਬਾਨ ਨੇ ਉਹ ਸ਼ਾਮਲ ਕੀਤੇ ਗਏ ਨੇ, ਚਾਹੇ ਉਹ ਇਹ ਹਿੰਦੂ ਸਮਾਜ ਦੇ ਨੇ, ਚਾਹੇ ਸਿੱਖ ਸਮਾਜ ਦੇ ਨੇ, ਈਸਾਈ ਭਾਈਚਾਰੇ ਦੇ ਨੇ ਜਾਂ ਫਿਰ ਮੁਸਲਿਮ ਭਾਈਚਾਰੇ ਦੇ ਨਾਲ ਸੰਬੰਧਿਤ dharmik granth ਨੇ। ਤਾਂ ਹਰ ਇੱਕ dharmik granth ਨੂੰ ਜਿਹੜਾ ਇਸ bill ਦੇ ਅਧੀਨ ਲਿਆਂਦਾ ਗਿਆ ਹੈ। Dharmik granth ਨੂੰ ਕਿਸੇ ਵੀ ਕਿਸਮ ਦਾ ਨੁਕਸਾਨ ਪਹੁੰਚਾਉਣ ਤੇ ਵੀ ਇਸ bill ਦੇ ਵਿੱਚ ਜਿਹੜੀ ਉਹ ਸਜ਼ਾ ਦੀ ਤਜਵੀਜ਼ ਰੱਖੀ ਗਈ ਹੈ। ਪਰੰਤੂ ਜਿਹੜੀ ਸਭ ਤੋਂ ਅਹਿਮ ਗੱਲ ਹੈ, ਜਿਹੜੀ ਵਿਚਾਰਨਯੋਗ ਗੱਲ ਹੈ ਤੇ ਇੱਕ ਇਸ ਨੂੰ ਅਸੀਂ ਕਹਿ ਸਕਦੇ ਹਾਂ ਕਿ ਬਹੁਤ ਇੱਕ ਵਧੀਆ ਗੱਲ ਹੈ ਕਿ ਜਦੋਂ ਕੋਈ ਵੀ ਵਿਅਕਤੀ ਕਿਸੇ dharmik granth ਦੀ beadbi ਕਰਦਾ ਕਾਬੂ ਹੁੰਦਾ ਜਾਂ ਉਸ ਤੇ ਦੋਸ਼ ਸਾਬਤ ਹੁੰਦੇ ਨੇ, ਤਾਂ ਉਸ ਵਿੱਚ ਉਸ ਤੋਂ ਬਾਅਦ ਜੋ ਮਾਮਲਾ ਚੱਲੇਗਾ, ਤਾਂ ਇਸ bill ਦੇ ਤਹਿਤ ਨਾ ਤਾਂ ਉਸ ਕੇਸ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਸਮਝੌਤਾ ਹੋ ਸਕੇਗਾ ਤੇ ਨਾ ਹੀ ਇਹ beadbi ਦੀ ਘਟਨਾ ਨੂੰ ਅੰਜਾਮ ਦੇਣ ਵਾਲੇ ਦੋਸ਼ੀ ਦੀ ਜਿਹੜੀ ਉਹ ਜ਼ਮਾਨਤ ਹੀ ਹੋ ਸਕੇਗੀ। ਤਾਂ ਇੱਕ ਅਹਿਮ, ਇੱਕ ਮਹੱਤਵਪੂਰਨ ਪੁਆਇੰਟ ਹੈ ਕਿ ਨਾ ਤਾਂ ਸਮਝੌਤਾ ਹੋਵੇਗਾ ਇਸ ਮਾਮਲੇ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਤੇ ਨਾ ਹੀ ਇਹ beadbi ਕਰਨ ਵਾਲੇ ਵਿਅਕਤੀ ਦੀ ਜੇਲ੍ਹ ਤੋਂ ਜ਼ਮਾਨਤ ਹੀ ਹੋ ਸਕੇਗੀ। ਤਾਂ ਡੀਐਸਪੀ ਰੈਂਕ ਦਾ ਅਧਿਕਾਰੀ ਹੈ ਜਿਹੜੀ ਉਹ ਇਸ ਮਾਮਲੇ ਦੀ ਜਿਹੜੀ ਇਨਵੈਸਟੀਗੇਸ਼ਨ ਕਰੇਗਾ। ਤਾਂ ਉਸ ਤੋਂ ਬਾਅਦ ਜੋ ਸਜ਼ਾ ਦਾ ਪ੍ਰਾਵਧਾਨ ਲਿਆਂਦਾ ਗਿਆ, ਤਾਂ ਉਸ ਮੁਤਾਬਕ beadbi ਦੇ ਦੋਸ਼ੀ ਨੂੰ ਉਮਰ ਕੈਦ ਦੀ ਸਜ਼ਾ ਹੋਵੇਗੀ ਤੇ ਇਸ ਤੋਂ ਇਲਾਵਾ 5 ਲੱਖ ਰੁਪਏ ਤੋਂ ਲੈ ਕੇ 10 ਲੱਖ ਰੁਪਏ ਤੱਕ ਦਾ ਜ਼ੁਰਮਾਨਾ ਵੀ ਹੈ ਜਿਹੜਾ ਉਸ ਦੀ ਤਜਵੀਜ਼ ਵੀ ਹੈ ਜਿਹੜੀ ਇਸ bill ਦੇ ਵਿੱਚ ਲਿਆਂਦੀ ਗਈ ਹੈ। ਤੇ ਇਸ ਤੋਂ ਇਲਾਵਾ beadbi ਦੀ ਕੋਸ਼ਿਸ਼ ਕਰਨ ਵਾਲੇ ਵਿਅਕਤੀ ਨੂੰ ਵੀ ਹੈ ਜਿਹੜਾ ਇਸ bill ਤਹਿਤ ਮਾਫ ਨਹੀਂ ਕੀਤਾ ਜਾਵੇਗਾ। ਤੇ ਜੇਕਰ ਕੋਈ ਵੀ ਵਿਅਕਤੀ ਕਿਸੇ ਵੀ dharmik granth ਦੀ beadbi ਕਰਨ ਦੀ ਕੋਸ਼ਿਸ਼ ਕਰਦਾ, ਤਾਂ ਉਸ ਨੂੰ ਵੀ 3 ਸਾਲ ਤੋਂ ਲੈ ਕੇ 5 ਸਾਲ ਤੱਕ ਦੀ ਸਜ਼ਾ ਦਾ ਤਜਵੀਜ਼ ਹੈ ਜਿਹੜਾ ਉਸ bill ਦੇ ਵਿੱਚ ਰੱਖਿਆ ਗਿਆ। ਸੋ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਬੀਤੇ ਕੱਲ ਪੰਜਾਬ vidhan sabha ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ bhagwant maan ਵੱਲੋਂ dharmik ਗ੍ਰੰਥਾਂ ਦੀ beadbi ਦੇ ਵਿਰੁੱਧ ਇੱਕ bill ਲਿਆਂਦਾ ਗਿਆ ਤੇ ਅੱਜ vidhan sabha ਦੇ ਵਿੱਚ ਉਸ bill ਤੇ ਜਿਹੜੀ ਉਹ ਚਰਚਾ ਵੀ ਚੱਲ ਰਹੀ ਹੈ। ਸੱਤਾ ਧਿਰ ਤੋਂ ਇਲਾਵਾ ਵਿਰੋਧੀ ਧਿਰਾਂ ਵੱਲੋਂ ਵੀ ਜਿਹੜਾ ਆਪਣਾ ਆਪਣਾ ਜਿਹੜਾ ਉਹ ਪੱਖ ਰੱਖਿਆ ਜਾ ਰਿਹਾ ਹੈ। ਸੋ ਹੁਣ ਇਹ ਵੇਖਣਾ ਹੋਵੇਗਾ ਕਿ ਇਸ bill ਨੂੰ ਲਿਆਉਣ ਤੋਂ ਬਾਅਦ ਪੰਜਾਬ ਦੇ ਵਿੱਚ ਜਿਹੜੀਆਂ ਨਿਤ ਦਿਨ beadbi ਦੀਆਂ ਘਟਨਾਵਾਂ ਵਾਪਰਦੀਆਂ ਨੇ, ਤਾਂ ਉਹਨਾਂ ਤੇ ਕਿੰਨੀ ਕੁ ਲਗਾਮ ਲੱਗਦੀ ਹੈ।